ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ। ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਤੇ ਆਪਾਂ ਅੱਜ ਫਿਰ ਮਿਲਦੇ ਹਾਂ ਇੱਕ ਛੋਟੀ ਜਿਹੀ ਵੀਡੀਓ ਦੇ ਨਾਲ, ਜੋ ਕਿ ਆਪਣੀਆਂ ਭੈਣਾਂ ਲਈ ਹੈ, ਜਿਨ੍ਹਾਂ ਦਾ ਫੇਸ ਆ ਜਿਹੜਾ ਥੋੜ੍ਹਾ ਜਿਹਾ ਗਰਮੀ ਕਰਕੇ ਖਰਾਬ ਹੋ ਜਾਂਦਾ ਜਾਂ Open pores, ਜਿਨ੍ਹਾਂ ਦੇ ਐਂ ਡੂੰਘੇ ਡੂੰਘੇ ਟੋਏ ਜਿਹੇ ਪਏ ਹੋਏ ਆ ਜਿਹਦੇ, ਠੀਕ ਹੈ ਨਾ? ਉਹ ਪਹਿਲਾਂ ਤਾਂ ਥੋੜ੍ਹੇ ਥੋੜ੍ਹੇ ਹੁੰਦੇ ਆ, ਹੌਲੀ ਹੌਲੀ ਉਹ ਥੋੜ੍ਹੇ ਜਿਹੇ ਡੂੰਘੇ ਹੋਣੇ ਸ਼ੁਰੂ ਹੋ ਜਾਂਦੇ ਟਾਈਮ ਪੈ ਕੇ। ਜਦੋਂ ਥਰਟੀ ਤੋਂ ਪਲੱਸ ਹੋ ਜਾਂਦੇ, ਉਦੋਂ ਆਪਣੇ ਇਹ ਪ੍ਰੋਬਲਮ ਬਹੁਤ ਜ਼ਿਆਦਾ ਭੈਣਾਂ ਦੀ ਹੈਗੀ ਆ, ਠੀਕ ਆ? ਤੇ ਆਪਾਂ ਅੱਜ ਇਸ ਚੀਜ਼ ਦਾ ਜਿਹੜਾ ਇੱਕ ਪੱਕਾ ਹੱਲ ਲੈ ਕੇ ਆਏ ਆ। ਇਹ ਛੋਟੀ ਜਿਹੀ Remdy ਆ ਜਿਹੜੀ ਆਪਾਂ ਘਰ ਵਿੱਚ ਹੀ ਕਰ ਸਕਦੇ ਆ। ਕੋਈ ਤੁਹਾਨੂੰ ਪਾਰਲਰ ਤੇ ਜਾਣ ਦੀ ਲੋੜ ਨਹੀਂ, ਕੋਈ ਬਾਜ਼ਾਰੋਂ ਕਰੀਮ ਮੰਗਵਾਉਣ ਦੀ ਲੋੜ ਨਹੀਂ ਹੈਗੀ, ਕੁਛ ਨਹੀਂ ਹੈਗੀ, ਠੀਕ ਆ? ਤੇ ਆਪਾਂ ਤੁਹਾਨੂੰ ਇੱਕ ਛੋਟੀ ਜਿਹੀ Remdy ਦੱਸਦੇ ਹਾਂ, ਉਹਦੇ ਨਾਲ ਹੀ ਆਪਾਂ ਜਿਹੜੇ ਇਹ ਚੀਜ਼ਾਂ ਨਾਲ ਜਿਹੜੀ ਕੀ ਆ ਉਹ ਵਾਲੀ ਪ੍ਰੋਬਲਮ ਆਪਣੀ ਹੱਲ ਹੋ ਜੂਗੀ ਤੇ ਰਿਜ਼ਲਟ ਆ ਜਿਹੜਾ ਉਹਦਾ ਮਿਲੂਗਾ ਹੀ ਮਿਲੂਗਾ। ਆਪਾਂ ਤੁਹਾਨੂੰ ਇਹ ਚੀਜ਼ ਆ ਆਪਣੇ ਤੇ ਟਰਾਈ ਕਰਕੇ ਖੁਦ ਤੇ ਤੁਹਾਨੂੰ ਦਿਖਾਵਾਂਗੇ। ਛੋਟੀ ਜਿਹੀ ਚੀਜ਼ ਆ ਜਿਹੜੀ ਕਿ ਆਮ ਹੀ ਆਪਣੇ ਘਰ 'ਚ ਪਈ ਹੁੰਦੀਆਂ, ਠੀਕ ਆ? ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਉਹ ਕਿਹੜੀਆਂ ਚੀਜ਼ਾਂ। ਲਓ ਜੀ, ਸਭ ਤੋਂ ਪਹਿਲਾਂ ਤਾਂ ਹੈਗੀ ਆ ਐਲੋਵੀਰਾ ਜੈਲ। ਜੇ ਤਾਂ ਤੁਹਾਡੇ ਕੋਲ ਇਹ ਘਰ ਦੀ ਹੈਗੀ ਆ ਓਰੀਜਨਲ, ਠੀਕ ਆ, ਤਾਂ ਤੁਸੀਂ ਇਹਦੇ ਵਰਗੀ ਰੀਸ ਨਹੀਂ ਹੈਗੀ, ਬੈਸਟ ਆ, ਠੀਕ ਆ। ਜੇਕਰ ਫਿਰ ਨਹੀਂ ਹੈਗੀ ਤਾਂ ਤੁਸੀਂ ਮਾਰਕੀਟ ਵਾਲੀ ਲੈ ਸਕਦੇ ਹੋ, ਠੀਕ ਆ। ਪਰ ਮੇਰੇ ਕੋਲ ਤਾਂ ਘਰੇ ਲੱਗੀ ਹੋਈ ਆ, ਥੋੜ੍ਹੀ ਜਿਹੀ ਲੱਗੀ ਆ, ਹਜੇ ਹੁਣ ਚੱਲੀ ਆ। ਅਸੀਂ ਵੀ ਪਹਿਲਾਂ ਮਾਰਕੀਟ ਵਾਲੀ ਯੂਜ਼ ਕਰਦੇ ਸੀ, ਪਰ ਮਸਾਂ ਹੀ ਅਸੀਂ ਜਾ ਕੇ ਕਿਤੇ ਹੁਣ ਪੌਦਾ ਜਿਹਾ ਚਲਾਇਆ, ਹਜੇ ਸ਼ਾਇਦ ਚੱਲ ਪਏ। ਤਾਂ ਆਹ ਦੇਖੋ, ਆਪਾਂ ਉਹਦੇ ਤੋਂ ਇੰਨਾ ਕੁ ਪੀਸ ਆ ਜਿਹੜਾ ਲਿਆ। ਇਹ ਅਸੀਂ ਬਹੁਤ ਕੰਮ ਦੀ ਜ਼ਿਆਦਾ ਚੀਜ਼ ਹੈ ਐਲੋਵੀਰਾ ਜੈਲ ਵਾਲਾਂ ਲਈ, ਆਪਣੀ ਸਕਿਨ ਲਈ। ਤੇ ਇਹ ਆਪਾਂ ਨੂੰ ਇੰਨਾ ਕੁ ਪੀਸ ਹੀ ਚਾਹੀਦਾ, ਠੀਕ ਆ। ਤੇ ਇੱਕ ਚਾਹੀਦਾ ਆਪਾਂ ਨੂੰ ਆਹ ਵਾਲੀ ਕੌਫੀ। ਜੇ ਤੁਹਾਡੇ ਕੋਲ ਕੌਫੀ ਖੁੱਲ੍ਹੀ ਆ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ ਸਪੂਨ ਨਾਲ। ਜੇ ਤੁਹਾਡੇ ਕੋਲੇ ਮਤਲਬ ਐ ਪਾਊਚ ਵਾਲੀ ਆ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ, ਠੀਕ ਆ। ਤੇ ਆਪਾਂ ਇਹ ਪਾਊਚ ਵਾਲੀ ਲਈ ਹੋਈ ਆ ਤੇ ਆਪਾਂ ਨੂੰ ਇਹ ਦੋ ਚੀਜ਼ਾਂ ਹੀ ਚਾਹੀਦੀਆਂ ਬਸ, ਆਪਾਂ ਨੂੰ ਹੋਰ ਕੋਈ ਚੀਜ਼ ਨਹੀਂ ਚਾਹੀਦੀ, ਕਿਉਂਕਿ ਇਹ ਆਮ ਹੀ ਘਰ ਇਹ ਦੋਵੇਂ ਚੀਜ਼ਾਂ ਸਸਤੀਆਂ ਜਿਹੀਆਂ ਹੈਗੀਆਂ, ਕਿਉਂਕਿ ਇਹ ਦੋ ਕੁ ਰੁਪਏ ਦਾ ਪਾਊਚ ਆ ਜਾਂਦਾ। ਤੇ ਐਲੋਵੀਰਾ ਜੈਲ ਜੇ ਤਾਂ ਤੁਹਾਡੇ ਘਰ ਵਿੱਚ ਹੈਗੀ ਆ ਤਾਂ ਵਧੀਆ, ਤੇ ਜੇ ਨਹੀਂ ਹੈਗੀ ਤਾਂ ਮੈਨੂੰ ਲੱਗਦਾ ਸੱਠ ਸੱਤਰ ਰੁਪਏ ਦੀ ਇੱਕ ਪਤੰਜਲੀ ਦੀ ਛੋਟੀ ਜਿਹੀ ਪੈਕਿੰਗ ਆਉਂਦੀ ਆ, ਤਾਂ ਤੁਸੀਂ ਉਹ ਲੈ ਸਕਦੇ ਹੋ ਤੇ ਉਹ ਬਹੁਤ ਜ਼ਿਆਦਾ ਵਧੀਆ ਹੁੰਦੀ ਆ। ਪਰ ਜੇ ਐਲੋਵੀਰਾ ਜੈਲ ਤੁਸੀਂ ਮਾਰਕੀਟ ਵਾਲੀ ਲੈਣੀ ਆ, ਫਿਰ ਲਿਓ ਤੁਸੀਂ ਵਧੀਆ ਕੁਆਲਿਟੀ ਵਾਲੀ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ ਸਾਰੀਆਂ ਭੈਣਾਂ, ਠੀਕ ਆ। ਤੇ ਚਲੋ ਜੀ, ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਇਹ 'ਚ ਆਪਾਂ ਕਰਨਾ ਕੀ ਹੈ, ਚਲ ਤੁਹਾਨੂੰ ਆਪਾਂ ਉਹ ਚੀਜ਼ ਦੱਸਦੇ ਹਾਂ, ਠੀਕ ਆ। ਹਾਂਜੀ, ਜਿਹੜੀ ਕਿ ਐਲੋਵੀਰਾ ਜੈਲ ਹੈ, ਇਹਨੂੰ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਤੁਹਾਨੂੰ ਦੱਸਦੇ ਹਾਂ, ਠੀਕ ਆ। ਸਭ ਤੋਂ ਪਹਿਲਾਂ ਆਪਾਂ ਇੱਕ ਸਾਈਡ ਆ ਜਿਹੜੀ ਇਹਦੀ ਉੱਪਰੋਂ ਆ ਛਿਲਕਾ ਜਿਹੜਾ ਉਤਾਰਦੇ ਨੇ, ਇੱਕ ਸਾਈਡ ਦਾ ਹੀ ਉਤਾਰਨਾ ਆਪਾਂ, ਦੂਸਰੀ ਸਾਈਡ ਦਾ ਉਹ ਨਹੀਂ ਉਤਾਰਨਾ, ਠੀਕ ਆ। ਇਹਦੇ ਨਾਲ ਜਿਹੜੀ ਸਕਿਨ ਆ ਗਲੋ ਵੀ ਹੋਊਗੀ, ਸ਼ਾਈਨ ਵੀ ਕਰੂਗੀ, ਠੀਕ ਆ। ਤੇ ਗਰਮੀ ਵਿੱਚ ਬਹੁਤ ਜ਼ਿਆਦਾ ਵਧੀਆ ਚੀਜ਼ ਆ ਇਹ। ਜੇਕਰ ਤੁਸੀਂ ਇਹਨੂੰ ਆਪਦੇ ਫੇਸ ਤੇ ਡੇਲੀ ਰੂਟੀਨ 'ਚ ਇਹਦੀ ਮਸਾਜ ਕਰਦੇ ਹੋ ਨਾ ਐਲੋਵੀਰਾ ਜੈਲ ਦੀ, ਤਾਂ ਬਹੁਤ ਜ਼ਿਆਦਾ ਬੈਸਟ ਆ। ਤੁਸੀਂ ਇੱਕ ਮਤਲਬ ਥੋੜ੍ਹੀ ਜਿਹੀ ਬਣਾ ਕੇ ਵੀ ਰੱਖ ਸਕਦੇ ਹੋ, ਜਿਵੇਂ ਹੁਣ ਐਲੋਵੀਰਾ ਘਰੇ ਹੈਗੀ ਤੁਹਾਡੇ, ਤਾਂ ਤੁਸੀਂ ਇਹਨੂੰ ਕੱਟ ਕੇ ਮਿਕਸੀ 'ਚ ਗ੍ਰੈਂਡ ਕਰਕੇ ਇੱਕ ਡੱਬੀ ਭਰ ਕੇ ਰੱਖ ਲਓ ਫਰਿੱਜ 'ਚ, ਕਿੰਨੇ ਦਿਨ ਹੀ ਨਹੀਂ ਖਰਾਬ ਹੁੰਦੀ, ਕੰਚ ਦੀ ਡੱਬੀ 'ਚ ਪਾ ਲਓ, ਠੀਕ ਆ। ਲਓ ਜੀ, ਆਪਾਂ ਦੇਖੋ ਇੱਕ ਸਾਈਡ ਤੋਂ ਹੁਣ ਇਹਨੂੰ ਜਿਹੜਾ ਕੀ ਆ ਕਰ ਲਿਆ, ਤੇ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਆਪਾਂ ਲਗਾਉਣੇ ਐਵੇਂ ਕਰਕੇ ਕੱਟ। ਲਓ ਜੀ, ਆ ਦੇਖੋ, ਇਹ ਓਰੀਜਨਲ ਆ ਬਿਲਕੁਲ, ਠੀਕ ਆ। ਤੇ ਹੁਣ ਆਪਾਂ ਲੈਣੀ ਆ ਵਾਲੀ ਕੌਫੀ। ਕੌਫੀ ਨੂੰ ਆਪਾਂ ਲਵਾਂਗੇ ਐਵੇਂ ਕਰਕੇ ਕੱਟ, ਤੇ ਆਪਾਂ ਇਹ ਪੂਰਾ ਪਾਊਚ ਨਹੀਂ ਪਾਉਣਾ, ਆਪਾਂ ਬਿਲਕੁਲ ਥੋੜੀ ਜਿਹੀ ਪਾਉਣੀ ਇਹਦੇ ਉੱਪਰ ਹੀ। ਲਓ ਜੀ, ਆਹ ਦੇਖੋ, ਠੀਕ ਆ। ਹੁਣ ਆਪਾਂ ਇਹਨੂੰ ਇਹ ਤੇ ਫੈਲਾ ਦੇਣੀ ਆ ਇਹ ਚੰਗੀ ਤਰ੍ਹਾਂ ਐਵੇਂ ਕਰ। ਜਿਹੜੇ ਤੁਹਾਡੇ ਟੋਏ ਜੇ ਪਏ ਹੋਣਗੇ ਨਾ ਸਕਿਨ ਤੇ, ਉਹ ਪੂਰੀ ਤਰ੍ਹਾਂ ਨਾਲ ਕਲੀਨ ਹੋ ਜਾਣਗੇ, ਮਹੀਨੇ ਪੰਦਰਾਂ ਦਿਨਾਂ 'ਚ ਤਾਂ ਹੋ ਹੀ ਜਾਣਗੇ, ਠੀਕ ਆ। ਤੇ ਜਿਹੜਾ ਫੁੱਲ ਰਿਜ਼ਲਟ ਆ ਉਹ ਤੁਹਾਨੂੰ ਮਹੀਨੇ ਡੇਢ ਮਹੀਨੇ ਬਾਅਦ ਦੇਖਣ ਨੂੰ ਮਿਲੂਗਾ, ਜੇਕਰ ਤੁਸੀਂ ਡੇਲੀ ਰੂਟੀਨ 'ਚ ਇਸ ਚੀਜ਼ ਨੂੰ ਕਰੋਗੇ ਤਾਂ, ਠੀਕ ਹੈ। ਇਹ ਰੂਟੀਨ 'ਚ ਕਰਨੀ ਹੈ, ਤੇ ਜਿਹੜਾ ਤੁਹਾਡਾ ਫੇਸ ਦਾ ਫਰਕ ਆ ਤੁਹਾਨੂੰ ਆਪਣੇ ਆਪ ਖੁਦ ਮਿਲੂਗਾ। ਆਹ ਦੇਖੋ ਜੀ, ਹੁਣ ਆਪਣੀ ਇਹ ਐਵੇਂ ਦੀ ਬਣ ਗਈ ਆ। ਹੁਣ ਆਪਾਂ ਇਹਦੀ ਮਸਾਜ ਕਰਨੀ ਹੈ ਐਵੇਂ। ਲਓ ਜੀ, ਆਪਾਂ ਮਸਾਜ ਕਰਨੀ ਹੈ ਇਹਦੀ ਪੰਦਰਾਂ ਤੋਂ ਵੀਹ ਮਿੰਟ ਆਪਦੇ ਸਕਿਨ ਤੇ, ਠੀਕ ਹੈ। ਇਹ ਤੁਸੀਂ ਨਾਲ ਹੀ ਆਪਦੀ ਨੈਕ ਤੇ ਵੀ ਕਰ ਸਕਦੇ ਹੋ, ਤੇ ਨਾਲ ਨਾਲ ਤੁਸੀਂ ਇਹਦੀ ਆਪਦੇ ਹੈਂਡਸ ਤੇ ਵੀ ਕਰ ਸਕਦੇ ਹੋ, ਠੀਕ ਆ। ਜਿਵੇਂ ਆਪਣੇ ਇੱਥੇ ਹੁੰਦੇ ਨਾ ਟੋਏ ਜਿਹੇ, ਇੱਥੇ ਥੋੜੀ ਜਿਹੀ ਜ਼ਿਆਦਾ ਟਾਈਮ ਕਰਨੀ ਹੈ, ਸੌਰੀ, ਇੱਥੇ ਟੋਏ ਜਿਹੇ ਬਣ ਜਾਂਦੇ ਆ, ਉਹ ਚੀਜ਼ ਹੈ ਜਿਹੜੀ ਪੂਰੀ ਤਰ੍ਹਾਂ ਰਿਮੂਵ ਹੋ ਜਾਊ। ਤੁਸੀਂ ਨਾ ਇਸ ਚੀਜ਼ ਨੂੰ ਕਰਨ ਤੋਂ ਬਾਅਦ ਇੱਕਦਮ ਆਪਦੇ ਫੇਸ ਤੇ ਐਂ ਹੱਥ ਲਾ ਕੇ ਦੇਖੋ, ਤੁਹਾਨੂੰ ਕਿੰਨਾ ਸੌਫਟ ਉਹ ਫੀਲ ਹੋਊਗਾ।
ਬਸ ਐਵੇਂ ਨਾ ਤੁਸੀਂ ਮਸਾਜ ਕਰਨੀ। ਇਹ ਮਸਾਜ ਤੁਸੀਂ ਦਿਨ 'ਚ ਵੀ ਕਰ ਸਕਦੇ ਹੋ, ਰਾਤ ਨੂੰ ਪੈਣ ਲੱਗੇ ਵੀ ਕਰ ਸਕਦੇ ਹੋ, ਜਦੋਂ ਵੀ ਤੁਹਾਡਾ ਟਾਈਮ ਲੱਗੇ, ਜਦੋਂ ਵੀ ਟਾਈਮ ਲੱਗੇ ਤੁਸੀਂ ਉਦੋਂ ਹੀ ਕਰ ਸਕਦੇ। ਇਹਦਾ ਕੋਈ ਟਾਈਮ ਨਹੀਂ ਹੈਗੀ ਵੀ ਤੁਸੀਂ ਇਸ ਟਾਈਮ 'ਚ ਕਰਨੀ ਆ, ਠੀਕ ਆ। ਉਸ ਤੋਂ ਬਾਅਦ ਕਰਨ ਤੋਂ ਬਾਅਦ ਪੰਦਰਾਂ ਵੀਹ ਮਿੰਟ ਤਾਂ ਜ਼ਰੂਰ ਹੀ ਕਰਨੀ ਕਰਨੀ ਆ। ਤੁਹਾਨੂੰ ਪਤਾ ਨਾ ਮਸਾਜ ਨਾਲ ਜਿਹੜਾ ਕਿ ਆਪਣੇ ਆ ਬਲੱਡ ਸਰਕੂਲੇਸ਼ਨ ਆ ਤੇਜ਼ ਹੁੰਦਾ, ਤੇ ਮਸਾਜ ਆ ਜਿਹੜੀ ਬਹੁਤ ਜ਼ਰੂਰੀ ਆ, ਠੀਕ ਆ, ਫੇਸ ਲਈ ਖਾਸ ਕਰਕੇ। ਤੇ ਆਪਾਂ ਭੈਣਾਂ ਕੀ ਕਰਦੀਆਂ, ਆਪਾਂ ਉੱਪਰ ਉੱਪਰ ਕਰੀਮਾਂ ਲਾ ਲੈਂਦੀਆਂ, ਚਲੋ ਜੀ ਉਹ ਕਰੀਮ ਮੰਗਾ ਲਈ, ਉਹ ਮੰਗਾ ਲਈ, ਉਹ ਮੰਗਾ ਲਈ, ਜਿਹੜੀ ਦੇਖ ਲਈ ਜਾਂ ਜਿਹੜੀ ਕਿਸੇ ਨੇ ਮੇਰੀ ਭੈਣ ਭਰਾ ਨੇ ਦੱਸਤੀ, ਠੀਕ ਆ, ਵੀ ਆਹ ਮੰਗਾ ਲਓ ਜੀ, ਆਹ ਮੰਗਾ ਲਓ, ਇਹਦਾ ਉਹਨਾਂ ਦਾ ਰਿਜ਼ਲਟ ਹੁੰਦਾ ਮਿਲਦਾ। ਮੈਂ ਇਹ ਨਹੀਂ ਕਹਿੰਦੀ ਤੁਹਾਨੂੰ ਵੀ ਉਹ ਕਰੀਮਾਂ ਦਾ ਰਿਜ਼ਲਟ ਨਹੀਂ ਮਿਲਦਾ, ਪਰ ਉਹਨਾਂ ਦਾ ਮਿਲਦਾ ਰਿਜ਼ਲਟ ਜਿੰਨਾ ਚਿਰ ਆਪਾਂ ਯੂਜ਼ ਕਰਦੇ ਹਾਂ, ਠੀਕ ਆ, ਓਨਾ ਚਿਰ ਹੀ ਮਿਲਦਾ। ਤੇ ਪਰ ਜਿਹੜੀਆਂ ਇਹ ਹੋਮ ਰੈਮਡੀਜ਼ ਹੁੰਦੀਆਂ, ਇਹਨਾਂ ਦਾ ਰਿਜ਼ਲਟ ਬਹੁਤ ਵਧੀਆ ਹੁੰਦਾ ਤੇ ਲੌਂਗ ਲਾਸਟਿੰਗ ਹੁੰਦਾ। ਉਹ ਵਾਲੀਆਂ ਕਰੀਮਾਂ ਨਾਲ ਹੀ ਉਹਨਾਂ ਦੇ ਕਈ ਵਾਰੀ ਆਪਾਂ ਨੂੰ ਸਾਈਡ ਇਫੈਕਟ ਵੀ ਹੁੰਦੇ ਆ ਤੇ ਪੈਸੇ ਵੀ ਕਿੰਨੇ ਕਿੰਨੇ ਲੱਗ ਜਾਂਦੇ। ਕੋਈ ਵੀ ਅੱਜ ਕੱਲ੍ਹ ਜਿਹੜੀ ਵਧੀਆ ਮਤਲਬ ਆਪਾਂ ਲੈਂਦੇ ਆ ਕੋਈ ਕਰੀਮ ਵਗੈਰਾ, ਤਾਂ ਐਂ ਤਾਂ ਹੈ ਨਹੀਂ ਗੀ ਵੀ ਕੋਈ ਦਸ ਵੀਹ ਰੁਪਏ ਦੀ ਆ ਜਾਂਦੀ ਆ, ਤੇ ਉਹ ਬਹੁਤ ਜ਼ਿਆਦਾ ਮਹਿੰਗੀਆਂ ਆਉਂਦੀਆਂ। ਤੇ ਆਪਾਂ ਜੇ ਇਹਨਾਂ ਚੀਜ਼ਾਂ ਨੂੰ ਅਪਲਾਈ ਕਰੀਏ, ਇਹ ਪਹਿਲਾਂ ਦੀਆਂ ਚੀਜ਼ਾਂ ਹੈਗੀਆਂ, ਜੇਕਰ ਇਹਨਾਂ ਨੂੰ ਆਪਾਂ ਅਪਲਾਈ ਕਰੀਏ ਤੇ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਦੇ ਆ ਇਹਨਾਂ ਦੇ। ਬਸ ਐਂ ਆ ਵੀ ਇਹਨਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ, ਆਪਾਂ ਨੂੰ ਦੇਣਾ ਪੈਂਦਾ ਆਪਦੀ ਸਕਿਨ ਨੂੰ ਟਾਈਮ, ਤਾਂ ਇਸ ਕਰਕੇ ਥੋੜ੍ਹਾ ਜਿਹਾ ਟਾਈਮ ਮਿਲ ਮਿਲਦਾ। ਤਾਂ ਆਪਾਂ ਨੂੰ ਟਾਈਮ ਆ ਜਿਹੜਾ ਉਹ ਜ਼ਰੂਰ ਦੇਣਾ ਪਊਗਾ ਪਰ ਆਪਣੀ ਸਕਿਨ ਨੂੰ। ਸਾਰੀਆਂ ਭੈਣਾਂ ਆਪਦੇ ਵਾਸਤੇ ਟਾਈਮ ਜ਼ਰੂਰ ਕੱਢਿਆ ਕਰੋ ਪਲੀਜ਼। ਲਓ ਜੀ, ਹੁਣ ਆਪਾਂ ਦੇਖੋ ਮਸਾਜ ਆ ਜਿਹੜੀ ਪੰਦਰਾਂ ਤੋਂ ਵੀਹ ਮਿੰਟ ਆ ਜਿਹੜੀ ਕਰ ਲਈ ਆ। ਉੱਪਰ ਰੱਖ ਦੇ ਪੁੱਤਰ। ਤੇ ਆਪਾਂ ਜਿਹੜੀ ਮਸਾਜ ਆ ਦੇਖੋ ਹੁਣ ਪੰਦਰਾਂ ਵੀਹ ਮਿੰਟ ਹੋ ਗਏ ਆ, ਤੇ ਹੁਣ ਆਪਣਾ ਫੇਸ ਦੇਖੋ ਤੁਸੀਂ। ਤੇ ਹੁਣ ਕੀ ਕਰਨਾ ਆਪਾਂ, ਨਾਰਮਲ ਪਾਣੀ ਨਾਲ ਜਿਹੜਾ ਫੇਸ ਆਪਣਾ ਵਾਸ਼ ਕਰ ਲੈਣਾ ਤੇ ਬਸ, ਠੀਕ ਆ। ਇਸ ਤੋਂ ਉੱਪਰ ਜੇ ਤੁਸੀਂ ਕੋਈ ਵੀ ਮੋਇਸਚਰ ਵਗੈਰਾ ਲਗਾਉਣਾ ਚਾਹੁੰਦੇ ਹੋ, ਕੋਈ ਕਰੀਮ ਆ ਯੂਜ਼ ਕਰਦੇ ਹੋ ਤੁਸੀਂ ਤਾਂ ਲਗਾ ਸਕਦੇ ਹੋ, ਜੇ ਨਹੀਂ ਤਾਂ ਕੋਈ ਗੱਲ ਨਹੀਂ, ਠੀਕ ਆ। ਪੰਦਰਾਂ ਵੀਹ ਮਿੰਟ ਤਕਰੀਬਨ ਜ਼ਰੂਰੀ ਹੈ ਇਹ ਮਸਾਜ ਕਰਨੀ, ਤੇ ਜਿਹੜਾ ਤੁਹਾਨੂੰ ਇਹਦਾ ਰਿਜ਼ਲਟ ਆ ਮਿਲੂਗਾ, ਤੁਹਾਡਾ ਬਹੁਤ ਜ਼ਿਆਦਾ ਫੇਸ ਆ ਜਿਹੜਾ ਸ਼ਾਈਨ ਕਰਨ ਲੱਗ ਜੂਗਾ। ਲਓ ਜੀ, ਹੁਣ ਆਪਾਂ ਕਰ ਲਈ ਆ ਤੇ ਹੁਣ ਆਪਾਂ ਫੇਸ ਆ ਜਿਹੜਾ ਵਾਸ਼ ਕਰਕੇ ਆਉਣੇ, ਫਿਰ ਤੁਹਾਨੂੰ ਦਿਖਾਉਣੇ। ਲਓ ਜੀ, ਆਪਾਂ ਫੇਸ ਆ ਜਿਹੜਾ ਧੋ ਲਿਆ ਤੇ ਹੁਣ ਤੁਸੀਂ ਦੇਖੋ, ਹੁਣ ਦੇਖੋ ਤੁਸੀਂ ਰਿਜ਼ਲਟ ਆ ਜਿਹੜਾ ਕਮਾਲ ਦਾ ਨਾ, ਤੇ ਜ਼ਰੂਰ ਟਰਾਈ ਕਰਕੇ ਦੇਖਿਓ ਸਾਰੀਆਂ ਭੈਣਾਂ, ਕਮੈਂਟ ਕਰਕੇ ਫਿਰ ਜ਼ਰੂਰ ਦੱਸਿਓ, ਠੀਕ ਆ। ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਚੈਨਲ ਨੂੰ ਸਪੋਰਟ ਕਰ ਰਹੇ ਆ, ਆਪਣੀ ਵੀਡੀਓ ਨੂੰ ਵਾਚ ਕਰ ਰਹੇ ਆ, ਸਾਰੇ ਭੈਣ ਭਰਾਵਾਂ ਦਾ, ਤੇ ਜਿਹੜੇ ਕਮੈਂਟ ਕਰਦੇ ਆ ਉਹਨਾਂ ਦਾ ਵੀ, ਠੀਕ ਆ। ਵੈਸੇ ਆਪਾਂ ਕਮੈਂਟ ਦਾ ਰਿਪਲਾਈ ਹਰ ਇੱਕ ਦਾ ਜ਼ਰੂਰ ਦੇਈਦਾ। ਤੇ ਚਲੋ ਜੀ, ਠੀਕ ਆ, ਓਕੇ ਬਾਏ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੱਲ੍ਹ ਨੂੰ ਫਿਰ ਨਵੀਂ ਵੀਡੀਓ 'ਚ ਮਿਲਾਂਗੇ ਕੁਛ ਨਵਾਂ ਲੈ ਕੇ।